ਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਮਨੁੱਖ ਦੇ ਕੋਲ ਇੱਕ ਮੁਹਾਵਰਾ ਅਸੀਂ ਸੁਣਦੇ ਹਾਂ, ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਸਮਝਦੇ ਕੀ ਹਾਂ? ਤਪੋ ਰਾਜ ਰਾਜੋ ਨਰਕ, ਕਿ ਜਿਹੜਾ ਪ੍ਰਾਣੀ ਕੋਈ ਵੀ ਮਨੁੱਖ ਤਪ ਕਰਦਾ ਹੈਗਾ ਆ, ਉਹਨੂੰ ਰਾਜਗੱਦੀ ਮਿਲ ਜਾਂਦੀ ਆ, ਉਹ ਕਿਸੇ ਦੇਸ਼ ਦਾ ਰਾਜਾ ਬਣ ਜਾਂਦਾ। ਪਰ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਇਹ ਗੱਲ ਦੱਸਦੇ ਨੇ ਕਿ ਉਹ ਭਾਈ ਉਹ ਰਾਜ ਕਪਟਿੰਗ, ਜਿਹੜਾ ਰੂਪ ਕਪਟਿੰਗ, ਮਾਇਆ ਕਪਟਿੰਗ, ਉਹਦੇ ਵਿੱਚ ਸਾਨੂੰ ਸਮਝਾਉਂਦੇ ਆ ਕਿ ਤੁਹਾਡੇ ਜਿਹੜਾ ਕਾਇਆ ਨਗਰੀ ਇਹ ਮਨ ਰਾਜਾ, ਇਸ ਮਨ ਰਾਜੇ ਦੀ ਗੱਲ ਕੀਤੀ ਗਈ ਆ ਕਿ ਇਹ ਠੱਗ ਹੋ ਰਿਹਾ, ਛੱਲਾ ਹੋ ਰਿਹਾ, ਇਹਦੇ ਨਾਲ ਧੋਖਾ ਹੋ ਰਿਹਾ। ਇਹ ਜਦੋਂ ਇਹਨੇ ਤਪ ਕੀਤਾ ਸੀ, ਅਸੀਂ ਪਰਚੂਨ ਜਨਮ ਕਮਾ ਦੇ ਪਿਛਲੇ ਜਨਮਾਂ ਦੇ ਵਿੱਚ, ਪੂਰਵ ਜਨਮ ਦੇ ਵਿੱਚ ਪਰਚੂਨ ਕਮਾਏ, ਜਿਹਦਾ ਕਰਕੇ ਸਾਨੂੰ ਮਨੁੱਖਾ ਦੇਹੀ ਮਿਲੀ ਆ। ਅਸੀਂ ਉਹਦੇ ਵਿੱਚ ਰਹਿਣਾ ਸੀਗਾ, ਉਹ ਅਸੀਂ ਜਾਪ ਕਰਕੇ ਤਾਂ ਸਾਨੂੰ ਮਨੁੱਖਾ ਦੇਹੀ ਮਿਲੀ ਆ। ਉਹ ਹੁਣ ਰਾਜਾ ਬਣ ਕੇ ਠੱਗ ਹੋਈ ਜਾ ਰਿਹਾ, ਉਹਨੂੰ ਜਿਹੜਾ ਜੋਬਨ ਆ, ਜਵਾਨੀ ਆ, ਉਹ ਲੁੱਟੀ ਜਾ ਰਹੀ ਆ। ਕਿਸੇ ਕੁੜੀ ਮੁੰਡੇ ਨੂੰ ਦੇਖਦੇ ਆ, ਉਹਦੇ 'ਚ ਮਾਇਆ ਦੇ ਵਿੱਚ ਅਸੀਂ ਠੱਗ ਹੋਏ ਜਾ ਰਹੇ ਹਾਂ। ਉਹ ਰਾਜੇ ਦੀ ਗੱਲ ਕੀਤੀ ਕਿ ਕਾਇਆ ਨਗਰੀ ਇਹ ਮਨ ਰਾਜਾ, ਇਹ ਰਾਜਾ ਅਸੀਂ ਨਰਕਾਂ ਵਿੱਚ ਭਾਗੀ ਬਣਾਂਗੇ। ਤਪੋ ਰਾਜ ਰਾਜੋ ਨਰਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।